ਪੁਰਾਣੇ ਬਜ਼ੁਰਗਾਂ ਪਿੰਡ 'ਚ ਸਪੀਕਰ ਲਾਊਡ ਕਹਿਣਾ, ਬਾਬਾ ਜੀ ਆਵਾਜ਼ ਉੱਚੀ ਕਰੋ, ਸਾਡੇ ਘਰੇ ਪਾਠ ਨਹੀਂ ਸੁਣਦਾ। ਤੇ ਹੁਣ ਗੁਰਦੁਆਰੇ ਅਸੀਂ ਵੜਨਾ ਨਹੀਂ। ਤੇ ਜਿਹੜਾ ਸਪੀਕਰ ਦੂਰ ਤੱਕ ਪਹੁੰਚਾਉਂਦਾ, ਉਹ ਵੀ ਕਈ ਪਿੰਡਾਂ 'ਚ ਫੋਨ ਆਉਣਗੇ, ਕਹਿੰਦੇ ਬਾਬਾ ਜੀ ਮਾੜਾ ਜਿਹਾ ਸਾਡਾ ਵੀ ਹਾਜ਼ਰੀ ਲਵਾ ਦਿਓ। ਕਈ ਕਹਿਣਗੇ ਬਾਬਾ ਜੀ ਉਤਲੇ ਬੰਦ ਕਰ ਦਿਓ, ਸਾਡੇ ਨਿਆਣੇ ਪੜ੍ਹਦੇ। ਆਖੋ ਸਤਨਾਮ। ਗੱਲ ਫੇਰ ਮੀਡੀਆ ਤੇ ਆ ਜਾਣੀ ਹੈ। ਕਈ ਮੈਨੂੰ ਕਹਿੰਦੇ ਵੈਰੀ ਅੱਤ ਦਾ ਬਾਬਾ, ਆਖੋ ਸਤਨਾਮ। ਵੀ ਇਹਦਾ ਸੁੱਖ ਬੜਾ ਪਰ ਦੁੱਖ ਇਹ ਆ, ਕਿੱਥੇ ਸਿੱਖ ਜੰਗਲਾਂ 'ਚ ਬੀਕਾਨੇਰ ਤੋਂ ਘੋੜਿਆਂ ਤੇ ਜਾ ਕੇ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਇਸ਼ਨਾਨ, ਹੁਣ ਕਹਿੰਦੇ ਕਿਹੜਾ ਏਡੀ ਦੂਰ ਜਾਵੇ, ਉਹ ਬਟਨ ਜਿਹਾ ਨੱਪੋ ਤੇ ਬਾਬਾ ਘਰੇ ਹੀ ਆ ਕੇ, ਆਖੋ ਸਤਨਾਮ। ਕਿਤੇ ਆਲਸੀ ਵੀ ਹੋ ਗਏ ਆ। ਜਿਹੜੇ ਸਿੰਘ ਘੋੜਿਆਂ ਗੱਡਿਆਂ ਤੇ 12 ਵਜੇ ਤੁਰ ਕੇ ਪਹਿਲੇ ਪਹਿਰ ਚੁੱਭੀ ਲਾ ਲੈਂਦੇ ਸੀ, ਅੱਜ ਨਹਾਤੇ ਨੂਤੇ ਕੋਈ ਨਹੀਂ, ਬਸ ਚਾਹ ਦਾ ਕੱਪ ਫੜਿਆ ਤੇ ਬਟਨ ਨੱਪਿਆ, ਸਕਰੀਨ ਖੁੱਲੀ, ਲਾਈਵ ਆ ਰਿਹਾ ਹਰਿਮੰਦਰ ਸਾਹਿਬ ਤੇ ਉੱਥੇ ਕਹਿਤਾ ਸਤਨਾਮ ਸ੍ਰੀ ਆਹਾ, ਕਹਿੰਦੇ ਘਰੇ ਹੀ ਮਹਾਰਾਜ ਆ ਗਿਆ, ਆਪਾਂ ਨੂੰ ਕੀ ਜਾਣ ਦੀ ਲੋੜ। ਕਿਤੇ ਆਲਸੀ ਵੀ ਕੀਤਾ ਇਸ ਚੀਜ਼ ਨੇ। ਜਿਹੜਾ ਅੱਗੇ ਆਪਾਂ ਮਿਹਨਤ ਕਰਦੇ ਸੀ, ਮੁਸ਼ੱਕਤ ਘਾਲਦੇ ਸੀ, ਹੌਲੀ ਹੌਲੀ ਚਲੋ ਸੁੱਖ ਹੈਗਾ ਵੀ ਕਈ ਸੰਗਤਾਂ ਜੁੜੀਆਂ ਕੰਮ ਵਾਲੇ ਦੇਸ਼ਾਂ ਵਿਦੇਸ਼ਾਂ 'ਚ, ਵੀਰਾਂ ਲਈ ਇਹ ਵਧੀਆ, ਪਰ ਆਪਾਂ ਤੇ ਵਿਹਲੇ ਆ। ਆਪਾਂ ਨੂੰ ਤੇ ਮਹਾਰਾਜ ਨੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ 8 ਘੰਟੇ ਕੰਮ ਕਰੋ ਤੇ ਬਾਕੀ ਆਨੰਦ ਲਓ। ਫੇਰ ਵੀ ਅਸੀਂ ਆਪਦੀ ਧਰਤੀ ਤੋਂ ਪਾਸਾ ਵੱਟ ਕੇ ਉੱਥੇ ਸੌਦਾ ਕਰਦੇ।